halo ji, sat Shri ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਸਾਰੇ ਠੀਕ ਹਾਂ। ਵਾਹਿਗੁਰੂ ਜੀ ਕਰਨ ਇੱਦਾਂ ਹੀ ਸਾਰੇ ਖੁਸ਼ ਰਹਿਣ, ਤੰਦਰੁਸਤ ਰਹਿਣ ਤੇ ਆਉਣ ਵਾਲੇ ਤਿਉਹਾਰਾਂ ਦਾ ਆਨੰਦ ਮਾਣਨ। ਹਾਂਜੀ, ਸਵੇਰ ਦਾ ਟਾਈਮ ਹੋ ਗਿਆ, ਤਕਰੀਬਨ 5:15 ਹੋ ਗਏ ਤੇ ਆਪਾਂ ਜਲਦੀ ਜਲਦੀ ਉੱਠ ਕੇ ਲੱਗ ਗਏ ਸੀ ਕੰਮ ਤੇ। ਸੰਡੇ ਵਾਲਾ ਦਿਨ ਆ, ਬੱਚੇ ਆਪਣੇ ਹੈਗੇ ਨੇ ਜੀ ਘਰ ਅੱਜ। ਤੇ ਦੇਖੋ ਹਲੇ ਬਾਹਰ ਬਹੁਤ ਸਾਰਾ ਹਨੇਰਾ ਪਿਆ ਸੀ। ਮੈਂ ਕਿਹਾ ਆਪਾਂ ਜਲਦੀ ਜਲਦੀ ਆਪਣੇ ਕੰਮ ਖਤਮ ਕਰ ਦਈਏ।
ਹਾਂਜੀ, ਇੱਥੇ ਮੈਂ ਲੱਗੀ ਸੀ ਜੀ ਕੱਪੜੇ ਸੁੱਕਣੇ ਪਾਉਣ। ਪਹਿਲਾਂ ਇੱਥੇ ਮੈਂ ਲੱਗੀ ਸੀ ਚੇਅਰ ਇਕੱਠੀਆਂ ਕਰਨ। ਤੁਸੀਂ ਵੀ ਕਹੋਗੇ ਸੁਬਾਹ ਸੁਬਾਹ ਤੁਹਾਡੇ ਕੌਣ ਆਇਆ, ਤੁਸੀਂ ਚੇਅਰ ਡਾਹ ਕੇ ਰੱਖੀਆਂ ਸੀਗੀਆਂ। ਪਰ ਸਾਡੇ ਜੀ ਜਿਵੇਂ ਕਿ ਸਾਰੇ ਹਰ ਇੱਕ ਨੂੰ ਪਤਾ ਹੀ ਹੈ, ਸਰਪੰਚੀ ਦੀਆਂ ਵੋਟਾਂ ਪੈਣ ਲੱਗੇ ਨੇ, ਹਰ ਇੱਕ ਧਿਰ ਆਪੋ ਆਪਦੇ ਹੈ ਨਾ ਕਹਿਣ ਲਈ ਆਉਂਦੇ ਆ ਵੀ ਸਾਨੂੰ ਵੋਟ ਪਾਇਓ, ਸਾਨੂੰ ਵੋਟ ਪਾਇਓ, ਹੈ ਨਾ। ਅਤੇ ਚਲੋ ਜੀ, ਇਹ ਤਾਂ ਚਲੋ ਆਪੋ ਆਪਦੇ ਉਹਨਾਂ ਦੇ ਹੋਣੇ, ਅਗਲੇ ਨੇ ਕਹਿਣਾ ਹੀ ਹੈ ਨਾ। ਮੇਨ ਚੀਜ਼ ਮੈਂ ਸਭ ਤੋਂ ਪਹਿਲਾਂ ਮੈਂ ਇਹ ਚੀਜ਼ ਕਹਿਣਾ ਚਾਹੁੰਦੀ ਹਾਂ, ਪੰਚ ਆਪਾਂ ਉਹ ਚੁਣੀਏ, ਸਰਪੰਚ ਆਪਾਂ ਉਹ ਚੁਣੀਏ ਜੋ ਪਿੰਡ ਦਾ ਭਲਾ ਕਰੀਏ। ਇਹ ਨਾ ਹੋਵੇ ਇਕੱਲਾ ਖਾਣ ਪੀਣ ਦੇ ਪਿੱਛੇ ਨਾ ਨਾ ਤੁਸੀਂ ਰਿਹਾ ਕਰੋ ਵੀ ਆਪਾਂ ਨੂੰ ਖਾ ਪੀ ਲਈਏ ਅਤੇ ਆਪਾਂ ਵੋਟ ਪਾ ਦਈਏ, ਹੈ ਨਾ। ਬਸ ਕੋਈ ਵੀ ਜਿੱਤੇ ਕੋਈ ਹਾਰੇ, ਇਹ 'ਚ ਕੋਈ ਉਹ ਨਹੀਂ ਹੈਗਾ। ਚਲੋ ਹਾਰ ਜਿੱਤ ਤਾਂ ਹੁੰਦੀ ਆ, ਜੇ ਇੱਕ ਜਣਾ ਜਿੱਤੂ ਤਾਂ ਇੱਕ ਜਣਾ ਹਾਰੂਗਾ ਵੀ, ਹੈ ਨਾ। ਮੇਨ ਆਪਣੇ ਪਿੰਡ ਦੇ ਆਪਣੇ ਹੈ ਨਾ ਆਲੇ ਦੁਆਲਾ ਆਪਣਾ ਜਿਹੜਾ ਹੈਗਾ ਵਧੀਆ ਹੋਣਾ ਚਾਹੀਦਾ। ਆਪਣੇ ਪਿੰਡ ਦੇ ਜਿਹੜੇ ਕੰਮ ਕਾਰ ਨੇ ਵਧੀਆ ਹੋਣੇ ਚਾਹੀਦੇ ਨੇ। ਸਕੂਲਾਂ ਦਾ ਕੰਮ ਆ ਜਿਹੜਾ ਹੈ ਨਾ, ਬਹੁਤ ਸਕੂਲ ਇਹੋ ਜਿਹੇ ਨੇ ਹੈ ਨਾ, ਤੁਸੀਂ ਜਾਓਗੇ ਤਾਂ ਨਾ ਰੂਹ ਖੁਸ਼ ਹੋ ਜੂਗੀ, ਇੰਨੇ ਵਧੀਆ ਨਾ ਸਰਪੰਚ ਮੈਂਬਰਾਂ ਨੇ ਇੰਨਾ ਵਧੀਆ ਧਿਆਨ ਦਿੰਦੇ ਨੇ, ਹੈ ਨਾ। ਕੋਈ ਕੋਈ ਪਿੰਡ ਵੀ ਇੰਨੇ ਸੋਹਣੇ ਬਣਾ ਰੱਖੇ ਨੇ, ਜਾਨੀ ਪਤਾ ਨਹੀਂ ਲੱਗਦਾ ਵੀ ਸ਼ਹਿਰ ਆ ਜਾਂ ਇਹ ਪਿੰਡ ਆ, ਹੈ ਨਾ। ਅਤੇ ਮੇਨ ਗੱਲ ਸ਼ਹਿਰ ਪਿੰਡਾਂ ਦੀ ਨਹੀਂ ਹੁੰਦੀ, ਹੈ ਨਾ, ਉਹਨਾਂ ਦੀ ਕੇਅਰ ਕਰਨੀ, ਉਹਨਾਂ ਦੀ ਗਲੀਆਂ ਨਾਲੀਆਂ ਮੇਨ ਹੈ ਨਾ ਵਧੀਆ ਕਰਨੀਆਂ। ਬਾਕੀ ਕੋਈ ਵੀ ਰੌਲਾ ਰੱਪਾ ਹੈ ਨਾ ਕੋਈ ਵੀ ਆ, ਅਤੇ ਉਹ ਪਿੰਡ ਦੇ ਕੰਮ ਨੇ ਜਿਹੜੇ, ਪਿੰਡ ਦਾ ਰੌਲਾ ਰੱਪਾ ਉਹ ਪਿੰਡ ਦੇ ਵਿੱਚ ਹੀ ਰਹੇ, ਬਾਹਰ ਨਾ ਜਾਵੇ, ਹੈ ਨਾ। ਮੇਨ ਚੀਜ਼ ਆਪਾਂ ਇਹੀ ਕਹਿੰਦੇ ਹਾਂ ਨਾ ਸਰਪੰਚੀ ਦੀਆਂ ਵੋਟਾਂ 'ਚ ਆਪਾਂ ਇਹ ਤਾਂਹੀਓ ਆਪਾਂ ਸਰਪੰਚ ਚੁਣਦੇ ਆ ਵੀ ਆਪਣੇ ਪਿੰਡ ਦੇ ਜਿਹੜੇ ਰੌਲਾ ਰੱਪਾ, ਆਪਣੇ ਪਿੰਡ ਦੇ ਕੰਮ ਨੇ, ਪਿੰਡਾਂ ਦੇ ਵਿੱਚ ਹੀ ਰਹਿਣ, ਹੈ ਨਾ। ਅਤੇ ਹਾਂਜੀ, ਮੇਰੀ ਤਾਂ ਇਹ ਸੋਚ ਆ, ਬਾਕੀ ਤੁਸੀਂ ਦੱਸਿਓ ਤੁਸੀਂ ਸਰਪੰਚ ਮੈਂਬਰੀ ਦੀਆਂ ਵੋਟਾਂ ਬਾਰੇ ਕੀ ਕਹਿਣਾ ਚਾਹੁੰਦੇ ਹੋਗੇ। ਅਤੇ ਹੋਰ ਕੋਈ ਮੇਰਾ ਉਹ ਨਹੀਂ ਹੈਗਾ ਇਹ ਚੀਜ਼ ਦੇ ਵਿੱਚ। ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਇਹ ਜਿੱਤੇ ਜਾਂ ਉਹ ਹਾਰੇ, ਬਸ ਮੇਨ ਗੱਲ ਮੈਂ ਇਹ ਕਹਿੰਦੀ ਹਾਂ ਵੀ ਚਲੋ ਹਾਰ ਜਿੱਤ ਤਾਂ ਹੁੰਦੀ ਆ, ਪਰ ਹਾਂ ਪਿੰਡ ਦਾ ਭਲਾ ਕਰਨ ਵਾਲਾ ਜਿਹੜਾ ਹੈਗਾ ਇਨਸਾਨ ਆ ਅਤੇ ਉਹ ਹੋਣਾ ਚਾਹੀਦਾ ਜਿਹੜਾ ਪਿੰਡ ਦਾ ਸਰਪੰਚ ਹੋਵੇ।
ਡਸਟਿੰਗ, ਫਾਲਤੂ ਸਮਾਨ ਆਪਾਂ ਨੇ ਸਾਰਾ ਕੱਢਤਾ, ਜਿਵੇਂ ਕਿ ਬਲੀਚ ਬਲੂਚ ਵਾਲੀਆਂ ਡੱਬੀਆਂ ਖਾਲੀ ਹੈ ਨਾ, ਜਾਂ ਫਿਰ ਫੇਸ਼ੀਅਲ ਵਾਲੀਆਂ ਕਿੰਨੀਆਂ ਹੀ ਹੋਈਆਂ ਪਈਆਂ ਸੀ। ਅਤੇ ਵੈਕਸ ਵਾਲੇ ਡੱਬੇ ਡੁੱਬੇ ਜਾਂ ਦੇਖੋ ਕਿੰਨਾ ਹੀ ਸਮਾਨ ਆ ਜਿਹੜਾ ਵਾਧੂ ਘਾਟੂ ਆਪਾਂ ਨੇ ਸਾਰਾ ਕੱਢਤਾ। ਅਤੇ ਹਾਲੇ ਦੀਵਾਲੀ ਦੀ ਕਲੀਨਿੰਗ ਤਾਂ ਨਹੀਂ ਕੀਤੀ, ਪਰ ਜਿਵੇਂ ਕਿ ਹੁਣ ਤਿਉਹਾਰ ਸ਼ੁਰੂ ਹੋ ਗਏ ਹੈ ਨਾ, ਅਤੇ ਇੱਥੋਂ ਸਾਰੀ ਦੇਖੋ ਸੈਟਿੰਗ ਆਪਾਂ ਨੇ ਕਰਤੀ, ਵਾਧੂ ਘਾਟੂ ਸਮਾਨ ਕੱਢ ਕੇ ਜਿੰਨਾ ਜਿੰਨਾ ਆਪਣੇ ਕੋਲ ਵਧੀਆ ਯਾਨੀ ਹੈਗਾ ਸੀ ਜਿਹੜੀਆਂ ਡੱਬੀਆਂ 'ਚ ਆਪਾਂ ਨੇ ਉਹ ਸਾਰਾ ਸਹੀ ਕਰਕੇ ਰੱਖਤਾ। ਅਤੇ ਹਲੇ ਇੱਧਰੋਂ ਸੈਟਿੰਗ ਕਰਨ ਵਾਲੀ ਸਾਰੀ ਪਈ ਆ, ਉਹ ਆਪਾਂ ਕਰਾਂਗੇ ਜੀ। ਹਲੇ ਦੀਵਾਲੀ ਦੀ ਕਲੀਨਿੰਗ ਦੇ ਨਾਲ ਕਰਾਂਗੇ। ਵੈਸੇ ਕੁਛ ਹੈ ਨਹੀਂ ਇੰਨਾ ਵੀ, ਬਸ ਇਕੱਲਾ ਥੋੜ੍ਹੀ ਜਿਹੀ ਡਸਟਿੰਗ ਜਿਹੀ ਕਰਕੇ ਸਮਾਨ ਰੱਖਣ ਵਾਲਾ। ਛੱਤਾਂ ਵਗੈਰਾ 'ਤੇ ਤਾਂ ਦੇਖੋ ਬਿਲਕੁਲ ਵੀ ਨਹੀਂ ਹੈਗਾ। ਮੈਂ ਨਾਲ ਦੀ ਨਾਲ ਜਿਹੜੇ ਜਾਲੇ ਵਗੈਰਾ ਨੇ ਆਪਾਂ ਉਤਾਰ ਦਿੰਦੇ ਹਾਂ, ਕਦੇ ਵੀ ਨਹੀਂ ਉਹ ਕੀਤਾ ਹੈਗਾ। ਅਤੇ ਪੱਖਾ ਜ਼ਰੂਰ ਮੇਰਾ ਹੈਗਾ ਜੀ ਸਾਫ਼ ਕਰਨ ਵਾਲਾ, ਆਪਾਂ ਕਰਾਂਗੇ। ਅਤੇ ਇੱਥੇ ਡੁੱਲ ਗਿਆ ਦੇਖੋ ਐਕਟੀਵੇਟਰ।
ਸਾਰੇ 'ਚ ਐਕਟੀਵੇਟਰ ਹੀ ਹੋ ਗਿਆ। ਤੇ ਚਲੋ ਜੀ, ਹੁਣ ਆਪਾਂ ਇੱਥੇ ਝਾੜੂ ਵਗੈਰਾ ਕੱਢ ਦਈਏ ਤੇ ਫਿਰ ਆਪਾਂ ਲਗਾ ਦਾਂਗੇ ਪੋਚਾ। ਤੇ ਦੇਖੋ, ਵੈਕਸ ਵਾਲੀਆਂ ਤਾਂ ਉੱਧਰ ਆਪਾਂ ਨੇ ਹੇਠਾਂ ਧਰਤੀਆਂ ਸਾਰਾ ਜਿੰਨਾ ਵੀ ਸਮਾਨ ਸੀ, ਤੇ ਉੱਪਰ ਆਪਾਂ ਨੇ ਫੇਸ਼ੀਅਲ ਵਾਲੀ ਹੈ ਨਾ ਉਹ ਚੀਜ਼ਾਂ ਸਮਾਨ ਧਰਤਾ। ਉੱਪਰ ਕਲੀਨਅਪ ਦਾ ਸਮਾਨ ਜਿਵੇਂ ਕਿ ਸਕਰਬਰ ਵਗੈਰਾ ਕੁਛ ਇੱਦਾਂ ਦਾ, ਬਲੀਚ ਵਗੈਰਾ ਹੋ ਗਈਆਂ, ਸਾਰਾ ਕੁਛ ਟੋਟਲੀ। ਤੇ ਜਿਹੜਾ ਸਮਾਨ ਆਪਾਂ ਨੂੰ ਜ਼ਿਆਦਾ ਚਾਹੀਦਾ ਗਾ ਨਾ, ਉਹ ਆਪਾਂ ਨੇ ਉੱਪਰਲੀ ਸਾਈਡ ਰੱਖ ਲਿਆ। ਤੇ ਬਹੁਤ ਸਮਾਨ ਕੱਢਿਆ ਮੈਂ ਜਿਹੜਾ ਮੇਰੇ ਕੋਲ ਖਤਮ ਹੋਇਆ ਪਿਆ ਸੀ, ਪਰ ਹੁਣ ਆਪਾਂ ਨੂੰ ਪਤਾ ਲੱਗ ਜੂ ਵੀ ਕਿਹੜਾ ਕਿਹੜਾ ਨਹੀਂ ਹੈਗਾ, ਕੱਢਦਾ ਲੈ ਆਵਾਂਗੇ ਸਾਰਾ। ਪਹਿਲਾਂ ਨਹੀਂ ਇੰਨਾ ਪਤਾ ਲੱਗਦਾ ਹੁੰਦਾ ਨਾ, ਬਾਅਦ 'ਚ ਬਾਹਲਾ ਨਿਕਲਿਆ। ਖਾਲੀ ਹੋਈਆਂ ਪਈਆਂ ਡੱਬੀਆਂ ਸਾਰੀਆਂ। ਹਾਲੇ ਆਪਣਾ ਮਿਰਰ ਰਹਿੰਦਾ ਸਾਫ਼ ਕਰਨ ਵਾਲਾ, ਹੁਣ ਜਿਵੇਂ ਗਰਦਾ ਜਿਹਾ ਪੈ ਗਿਆ ਨਾ ਉਹ 'ਤੇ, ਉਹ ਆਪਾਂ ਸਾਫ਼ ਕਰਾਂਗੇ ਸਾਰਾ। ਮੈਂ ਕਿਹਾ ਮੈਂ ਲਗਾ ਦਿੰਦੀ ਹਾਂ ਝਾੜੂ, ਪਰ ਨਾ, ਕਹਿੰਦੀ ਮੈਂ ਝਾੜੂ ਆਪ ਹੀ ਲਗਾਉਣਾ ਸਾਰਾ। ਹਾਂਜੀ, ਇੱਥੇ ਤਕਰੀਬਨ 9:30 ਦਾ ਜਿਹੜਾ ਹੈਗਾ ਟਾਈਮ ਹੋ ਚੁੱਕਿਆ ਤੇ ਅੰਦਰਲੇ ਆਪਣੇ ਕੰਮ ਜੀ ਸਾਰੇ ਹੋ ਗਏ ਸੀਗੇ ਖਤਮ, ਤੇ ਸ਼ੋਪ ਦੀ ਵੀ ਥੋੜ੍ਹੀ ਮੋਟੀ ਜਿਹੜੀ ਕਲੀਨਿੰਗ ਆਪਾਂ ਨੇ ਕਰ ਲਈ ਸੀ। ਇੱਥੇ ਮੈਂ ਲੱਗੀ ਹੋਈ ਸੀ ਬਾਹਰਲੀ ਸਾਈਡ ਤੋਂ ਵਿਹੜਾ ਧੋਣ। ਕੁਛ ਤਾਂ ਏਸੀ ਵਾਲਾ ਪਾਣੀ ਸੀ, ਥੋੜ੍ਹਾ ਮੋਟਾ ਹੀ ਸੀ, ਜ਼ਿਆਦਾ ਨਹੀਂ ਸੀ, ਤੇ ਉਹ ਇੱਥੇ ਮੈਂ ਡੋਲਿਆ ਸੀ। ਮੈਂ ਕਿਹਾ ਚਲੋ ਨਾਲ ਦੀ ਨਾਲ ਆਪਾਂ ਜਿਹੜਾ ਝਾੜੂ ਮਾਰ ਕੇ ਆਪਣਾ ਜਿਹੜਾ ਇਹ ਵਾਲਾ ਫਰਸ਼ ਆ ਉਹ ਵੀ ਧੋ ਦਿੰਦੇ ਹਾਂ। ਪਰ ਮੈਨੂੰ ਗਿੱਲੇ 'ਚ ਤੁਰਨ ਤੋਂ ਬਹੁਤ ਜ਼ਿਆਦਾ ਡਰ ਲੱਗਦਾ। ਗਿੱਲੇ 'ਚ ਤੁਰਨ ਤੋਂ ਨਹੀਂ, ਮੈਨੂੰ ਨਾ ਡਿੱਗਣ ਤੋਂ ਡਰ ਲੱਗਦਾ, ਮੇਨ ਚੀਜ਼ ਆਪਣੀ ਜਿਹੜੀ ਹੁੰਦੀ ਆ। ਤੇ ਹਾਂਜੀ, ਇੱਥੇ ਬਸ ਆਪਣਾ ਵਿਹੜਾ ਧੋਇਆ ਗਾ, ਆਪਣੇ ਜਿਹੜੇ ਕੰਮ ਨੇ ਖਤਮ ਹੋ ਗਏ ਨੇ। ਬਸ ਮੇਰਾ ਇਕੱਲਾ ਨਹਾਉਣ ਦਾ ਜਿਹੜਾ ਹੈਗਾ ਕੰਮ ਰਹਿ ਗਿਆ। ਮੈਂ ਬਹੁਤ ਜਲਦੀ ਉੱਠ ਕੇ ਲੱਗੀ ਸੀ ਕੰਮ ਕਰਨ, ਪਰ ਫਿਰ ਵੀ ਮਾੜੇ ਮਾੜੇ ਜਿਹੇ ਨਾਲ ਹੈ ਨਾ ਟਾਈਮ ਓਨਾ ਹੀ ਲੱਗ ਜਾਂਦਾ। ਅੱਜ ਦਾ ਦਿਨ ਮੇਰਾ ਜਿਹੜਾ ਹੈਗਾ ਬਹੁਤ ਜ਼ਿਆਦਾ ਬਿਜੀ ਰਹਿਣ ਵਾਲਾ ਦਿਨ ਸੀਗਾ, ਤੇ ਮੈਂ ਸੋਚਿਆ ਤਾਂ ਕੁਛ ਹੋਰ ਸੀ ਵੀ ਚਲੋ ਆਪਾਂ ਕੋਈ।
halo ji, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਅੱਜ ਹੈਗਾ ਸੀ ਸੰਡੇ, ਤੇ ਸੰਡੇ ਵਾਲਾ ਦਿਨ। ਪਹਿਲਾਂ ਤਾਂ ਮੈਂ ਸੋਚਿਆ ਵੀ ਚਲੋ ਵਧੀਆ ਅੱਜ ਬਲੌਗ ਬਣਾਉਂਗੀ, ਮੈਂ ਸਿਲਾਈ ਵਗੈਰਾ ਕਰੂੰ, ਹਨਾ, ਪਰ ਮੇਰੇ ਤੋਂ ਕੁਛ ਵੀ ਸਵੇਰ ਦਾ ਕੁਛ ਵੀ ਨਹੀਂ ਬਣਾਇਆ ਗਿਆ ਬਲੌਗ ਵਗੈਰਾ, ਤੇ ਕਿਉਂਕਿ ਕਸਟਮਰ ਹੀ ਆਏ ਅੱਜ ਮੇਰੇ ਕੋਲੇ। ਤੇ ਅੱਜ ਮੈਂ ਕੱਪੜੇ ਵਗੈਰਾ ਵੀ ਜਲਦੀ ਜਲਦੀ ਧੋ ਕੇ ਸੀਗੇ ਸੁਬਾਹ ਉੱਠ ਕੇ, ਤੇ ਤਕਰੀਬਨ ਮੈਨੂੰ ਲੱਗਦਾ ਮੈਂ 10 ਵਜੇ ਨੂੰ ਉੱਧਰ ਗਈ ਸ਼ੋਪ 'ਤੇ, ਮੈਨੂੰ ਤਕਰੀਬਨ 3-4 ਵੱਜ ਗਏ। ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਆ ਕੇ ਤੇ ਫਿਰ ਦੁਬਾਰੇ ਤੋਂ ਆਪਣੇ ਕਿਚਨ ਦੇ ਕੰਮ ਕਾਰ ਕਰੇ, ਭਾਂਡਾ ਠੀਕਰ ਇਹਨਾਂ ਰੁਲਿਆ ਪਿਆ ਸੀ ਬਹੁਤ ਜ਼ਿਆਦਾ। ਤੇ ਉਹ ਤੋਂ ਬਾਅਦ ਬੱਚੇ ਸਿਰ ਨਹਾਏ ਸੀ, ਉਹਨਾਂ ਦੇ ਤੇਲ ਵਗੈਰਾ ਲਗਾਏ।
ਤੇ ਸੱਚੀ ਸਾਰਾ ਦਿਨ ਅੱਜ ਬਹੁਤ ਜ਼ਿਆਦਾ ਬਿਜੀ ਰਿਹਾ ਸੰਡੇ ਵਾਲਾ। ਤੇ ਹੁਣ ਜੀ ਬੱਚੇ ਗਏ ਨੇ ਟਿਊਸ਼ਨ ਤੇ, ਨੂਰ ਦਾ ਜੀ ਨਹੀਂ ਸੀ ਲੱਗ ਰਿਹਾ। ਤੇ ਇੱਧਰ ਮੈਂ ਲੱਗੀ ਹੋਈ ਹਾਂ ਜੀ ਸਬਜ਼ੀ ਬਣਾਉਣ, ਮਸਾਲਾ ਭੁੰਨ ਰਹੀ ਹਾਂ ਮੈਂ। ਤੇ ਸਬਜ਼ੀ ਅੱਜ ਬਣਾਵਾਂਗੇ ਜੀ ਆਪਾਂ ਗੋਭੀ ਦੀ। ਤੇ ਬਸ ਮਸਾਲਾ ਆਪਣਾ ਭੁੰਨਿਆ ਗਿਆ ਤੇ ਆਪਾਂ ਸਬਜ਼ੀ ਵਗੈਰਾ ਬਣਾ ਲਈਏ। ਤੇ ਹੋਰ ਸੁਣਾਓ ਜੀ ਸਾਰੇ ਜਾਣੇ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਜ਼ਰੂਰ ਦੱਸਿਆ ਕਰੋ ਤੁਸੀਂ। ਤੇ ਹਾਂਜੀ, ਆਪਾਂ ਲਗਾ ਦਈਏ ਸਬਜ਼ੀ ਨੂੰ ਤੜਕਾ, ਤੇ ਫਿਰ ਮੈਂ ਆਟਾ ਵਗੈਰਾ ਵੀ ਗੁੰਨਣਾ। ਤੇ ਬਾਕੀ ਕੱਪੜੇ ਵੀ ਹਲੇ ਮੇਰੇ ਬਾਹਰੋਂ ਉਤਾਰਨ ਵਾਲੇ ਪਏ ਨੇ, ਸੁੱਕੇ ਪਏ ਨੇ ਵੈਸੇ ਤਾਂ ਸਾਰੇ, ਤੇ ਉਤਾਰੇ ਨਹੀਂ ਹੈਗੇ, ਬਟ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ। ਹੁਣ ਆਪਾਂ ਤਾਂ ਕੱਪੜੇ ਉਤਾਰ ਲੈਂਦੇ ਹਾਂ ਤੇ ਨਾਲੇ ਆਪਣਾ ਆਟਾ ਵਗੈਰਾ ਗੁੰਨ ਕੇ ਰੱਖ ਦਿੰਦੇ ਹਾਂ। ਤੇ ਲਓ ਜੀ, ਸਬਜ਼ੀ ਨੂੰ ਲੱਗ ਗਿਆ ਆਪਣੀ ਨੂੰ ਤੜਕਾ। ਤੇ ਨਾਲ ਦੀ ਨਾਲ ਹੁਣ ਮੈਂ ਪਹਿਲਾਂ ਕੱਪੜੇ ਉਤਾਰ ਕੇ ਲਿਆਉਂਦੇ, ਕਿਉਂਕਿ ਤੇਲ ਜੀ ਨਾ ਹੁਣ ਤਾਂ ਪੈਂਦੀ ਹੈ ਰਾਤ ਨੂੰ, ਜੇ ਥੋੜ੍ਹਾ ਟਾਈਮ ਵੀ ਵੱਧ ਪੈ ਰਹਿਣ ਨਾ ਲੱਗਦਾ ਨਹੀਂ ਹੈਗਾ, ਫਿਰ ਸਾਡੇ ਜੀ ਉਸੇ ਤਰ੍ਹਾਂ ਹੀ ਲੱਗਣ ਲੱਗ ਜਾਂਦੇ ਆ। ਮੈਂ ਨਾ ਤੇਲ ਹੁਣ ਬਹੁਤ ਜ਼ਿਆਦਾ ਘੱਟ ਪਾਉਣ ਲੱਗ ਗਈ ਸਬਜ਼ੀ ਦੇ ਵਿੱਚ, ਪਰ ਐਵੇਂ ਨਹੀਂ ਹਿੱਲ ਰਿਹਾ ਆਪਣਾ। ਲਓ ਜੀ, ਸਬਜ਼ੀ ਮਸਾਲਾ ਭੁੰਨਿਆ ਗਿਆ ਵਧੀਆ। ਫਿਰ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਪਹਿਲਾਂ ਨਹੀਂ ਪਾਉਂਦੇ ਹੈਗੇ, ਕਿ ਜੇ ਥੋੜ੍ਹਾ ਜਿਹਾ ਵੀ ਨਾ ਮਸਾਲਾ ਕੱਚਾ ਰਹਿ ਜੇ ਤਾਂ ਫਿਰ ਸਬਜ਼ੀ ਦੀ ਨਾ ਖੁਸ਼ਬੂ ਜਿਹੀ ਆਉਣ ਲੱਗ ਜੂ, ਤੋਂ ਆਉਣ ਲੱਗ ਜਾਂਦੀ ਆ। ਮਸਾਲਾ ਕੱਚਾ ਰਹਿ ਜੇ ਫਿਰ ਵੈਸੇ ਵੀ ਸਬਜ਼ੀ ਦਾ ਟੇਸਟ ਵੀ ਨਹੀਂ ਲੱਗਦੀ ਹੈਗੀ ਸਬਜ਼ੀ। ਲਓ ਜੀ, ਸਬਜ਼ੀ ਨੇ ਆਪਣੇ ਮਸਾਲੇ ਨੇ ਘਿਓ ਦੇਖੋ ਛੱਡਤਾ, ਵਧੀਆ ਆਪਣਾ ਮਸਾਲਾ ਭੁੰਨਿਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੇ ਆਲੂ। ਇੱਕ ਟੰਡਲ ਹੁੰਦੇ ਨੇ ਜਿਹੜੇ ਨਾ ਗੋਭੀ ਦੇ, ਮੈਂ ਉਹ ਵੀ ਨਹੀਂ ਕਦੇ ਵੀ ਸਿੱਟੇ ਹੈਗੇ, ਉਹ ਵੀ ਅਸੀਂ ਛਿੱਲ ਛਿੱਲ ਕੇ ਨਾ ਵਿੱਚ ਪਾ ਲੈਂਦੇ ਹਾਂ ਸਾਰੇ। ਤੇ ਸਬਜ਼ੀ ਨੂੰ ਇਹ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਕਹਿਣਗੇ ਭਾਵੇਂ ਇਕੱਲੇ ਟੰਡਲਾਂ ਦੀ ਸਬਜ਼ੀ ਬਣਾ ਕੇ ਖਿਲਾ ਦਿਓ ਉਹਨਾਂ ਨੂੰ ਤਾਂ ਉਹ ਵੀ ਟੇਸਟ ਲੱਗਦੀ ਆ। ਲਓ ਜੀ, ਮਸਾਲਾ ਚੰਗੀ ਤਰ੍ਹਾਂ ਆਪਣਾ ਲੱਗ ਗਿਆ। ਥੋੜ੍ਹਾ ਜਿਹਾ ਪਹਿਲੇ 'ਚ ਪਾਵਾਂਗੇ ਪਾਣੀ, ਫੁੱਲ ਆਪਾਂ ਪਾਵਾਂਗੇ ਬਾਅਦ ਵਿੱਚ, ਫੁੱਲ ਆਪਾਂ ਬਾਅਦ ਵਿੱਚ ਪਾਵਾਂਗੇ ਜਦੋਂ ਆਪਣੇ ਆਲੂ ਵਗੈਰਾ ਰਿੱਝ ਗਏ ਤੇ ਠੰਡਲ ਜਿਹੇ ਰਿੱਝ ਗਏ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, ਇੰਨੇ ਬਣੂਗੀ ਸਬਜ਼ੀ, ਇੰਨੇ ਆਪਾਂ ਆਟਾ ਵਗੈਰਾ ਛਾਣ ਕੇ ਲਿਆਉਂਦੇ।
ਹਾਂਜੀ, ਇੱਥੇ ਹੋ ਗਿਆ ਜੀ ਈਵਨਿੰਗ ਦਾ ਟਾਈਮ, ਤਕਰੀਬਨ 8 ਵੱਜ ਚੁੱਕੇ ਸੀਗੇ। ਮੈਂ ਸਾਰਾ ਕੰਮ ਆਪਣੇ ਖਤਮ ਹੋ ਗਏ ਤੇ ਮੈਂ ਲੱਗੀ ਸੀਗੀ ਸੂਟ ਪੇਂਟ ਕਰਨਾ ਸੀ ਦਾ, ਤੇ ਮੈਂ ਲੱਗੀ ਸੀ ਮਾਰਕਿੰਗ ਵਗੈਰਾ ਕਰਨ। ਤੇ ਮੈਂ ਵੀਡੀਓ ਵਿੱਚ ਤੁਹਾਨੂੰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ।